ਅੱਜ ਸ਼ਹਿਰ ਧਾਰੀਵਾਲ ਦੇ ਬੱਸ ਸਟੈਂਡ ਨਜ਼ਦੀਕ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਸਮਾਜ ਭਲਾਈ ਸੰਸਥਾ ਵਾਇਸ ਆਫ ਧਾਰੀਵਾਲ ਵੱਲੋਂ ਪ੍ਰਸਿੱਧ ਸਮਾਜ ਸੇਵੀ ਤੇ ਡਾਕਟਰ ਕਮਲਜੀਤ ਸਿੰਘ ਕੇਜੇ ਦੀ ਅਗਵਾਈ ਹੇਠ 75ਵਾਂ ਗਣਤੰਤਰ ਦਿਵਸ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸਮਾਜ ਸੇਵੀ ਡਾਕਟਰ ਕਮਲਜੀਤ ਸਿੰਘ ਕੇਜੇ ਵੱਲੋਂ ਝੰਡਾ ਚੜ੍ਹਾ ਕੇ ਰਸਮ ਨੂੰ ਨਿਭਾਇਆ ਗਿਆ। ਇਸ ਮੌਕੇ ਤੇ ਅਨੇਕਾਂ ਸ਼ਖਸੀਅਤਾਂ ਡਾਕਟਰ ਕਮਲਜੀਤ ਸਿੰਘ ਕੇਜੇ ਦੇ ਨਾਲ ਵਾਇਸ ਆਫ ਧਾਰੀਵਾਲ ਸੰਸਥਾ ਦੇ ਤਕਰੀਬਨ ਸਾਰੇ ਹੀ ਮੈਂਬਰ ਮੌਜੂਦ ਸਨ। ਇਸ ਮੌਕੇ ਤੇ ਡਾਕਟਰ ਕਮਲਜੀਤ ਸਿੰਘ ਕੇਜੇ ਨੇ ਇਲਾਕਾ ਨਿਵਾਸੀਆਂ ਨੂੰ ਖਾਸ ਸੰਦੇਸ਼ ਵੀ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ, ਕਨਵੀਨਰ ਵਾਇਸ ਆਫ ਧਾਰੀਵਾਲ, ਸਾਰਿਆਂ ਨੂੰ ਅੱਜ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦੇਣਾ। ਅਸੀਂ 75ਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ ਔਰ ਅੱਜ ਦੇ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀਗਾ। ਇਸ ਸੰਵਿਧਾਨ ਕਰਕੇ ਹੀ ਭਾਰਤ ਤੇ ਤਰੱਕੀਆਂ ਦੇ ਰਾਹ ਤੇ ਤੁਰਿਆ। ਇਸ ਸੰਵਿਧਾਨ ਕਰਕੇ ਹੀ ਸਾਰੇ ਲੋਕ ਜਿਹੜੇ ਨੇ ਉਹ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਨੇ। ਮੈਂ ਸਾਰਿਆਂ ਨੂੰ ਇੱਕ ਵਾਰੀ ਫਿਰ ਬਹੁਤ-ਬਹੁਤ ਵਧਾਈਆਂ ਦੇਣਾ। ਔਰ ਜਿਸ ਤਰ੍ਹਾਂ ਤੁਸੀਂ ਨਜਾਇਜ਼ ਕਬਜ਼ਿਆਂ ਦੀ ਗੱਲ ਕਰ ਰਹੇ ਹੋ, ਇਹ ਸ਼ੋਅ ਕਰਦਾ ਵੀ ਅਸੀਂ ਆਪਣੇ ਸ਼ਹਿਰ ਲਈ, ਅਸੀਂ ਆਪਣੇ ਦੇਸ਼ ਲਈ ਕਿੰਨੇ ਕੁ ਸਿੰਸੀਅਰ ਹੈ। ਅਗਰ ਸਾਡੀਆਂ ਜਿਹੜੀਆਂ ਕਾਮਨ ਪਲੇਸਿਸ ਨੇ, ਉਹਨਾਂ ਦੇ ਉੱਪਰ ਵੀ ਅਸੀਂ ਕਬਜ਼ੇ ਕਰਦੇ ਹਾਂ, ਤਾਂ ਇਹਦਾ ਮਤਲਬ ਸਾਨੂੰ ਸਾਡੀ ਆਜ਼ਾਦੀ ਦਾ ਪਤਾ ਹੀ ਨਹੀਂ ਹੈਗਾ, ਸਾਨੂੰ ਸਾਡੇ ਗਣਤੰਤਰ ਦਿਵਸ ਦਾ ਪਤਾ ਹੀ ਨਹੀਂ ਹੈਗਾ। ਤੇ ਲੋਕਾਂ ਨੂੰ ਖੁਦ ਸੋਚਣਾ ਪਏਗਾ ਕਿ ਜੋ ਚੀਜ਼ ਸਰਕਾਰੀ ਹੈ, ਉਹਦੀ ਅਸੀਂ ਸਾਰਿਆਂ ਨੇ ਰਿਸਪੈਕਟ ਕਰਨੀ ਹੈ, ਉਹਦੀ ਸਾਰਿਆਂ ਨੇ ਅਸੀਂ ਹਿਫਾਜ਼ਤ ਕਰਨੀ ਹੈ। ਆਓ ਅੱਜ ਇਹੀ ਪ੍ਰਣ ਕਰੀਏ ਕਿ ਸਰਕਾਰੀ ਚੀਜ਼ਾਂ ਨੂੰ ਆਪਾਂ ਬਚਾਈਏ, ਸਰਕਾਰੀ ਚੀਜ਼ਾਂ ਦਾ ਮਾਣ ਸਨਮਾਨ ਕਰਦੇ ਹੋਈਏ, ਉਹਦੇ ਤੇ ਨਜਾਇਜ਼ ਕਬਜ਼ੇ ਨਾ ਕਰੀਏ। ਜਿਨ੍ਹਾਂ ਜਿਨ੍ਹਾਂ ਵੀ ਨਜਾਇਜ਼ ਕਬਜ਼ੇ ਕੀਤੇ ਆ, ਹੱਥ ਜੋੜ ਕੇ ਬੇਨਤੀ ਹੈ ਕਿ ਉਹ ਛੱਡ ਦੇਣ ਤੇ ਆਮ ਸਟਰੀਮ ਦੇ ਵਿੱਚ ਰਲ ਕੇ ਕੰਮ ਕਰਨ। ਪ੍ਰਸ਼ਾਸਨ ਦੀ ਨਾਕਾਮੀ ਹੈਗੀ, ਜੇ ਪ੍ਰਸ਼ਾਸਨ ਚਾਹੇ ਤੇ ਸਭ ਕੁਝ ਠੀਕ ਕਰ ਸਕਦਾ। ਔਰ ਮੈਂ ਤੇ ਇਹ ਸਮਝਦਾ ਇਹਦੇ ਵਿੱਚ ਲੋਕਲ ਲੀਡਰ ਜਿਹੜੇ ਸਾਡੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਲੀਡਰ ਹੈਗਾ, ਅਗਰ ਧਾਰੀਵਾਲ ਸ਼ਹਿਰ ਨੂੰ, ਅਗਰ ਅਸੀਂ ਆਪਣੇ ਇਲਾਕੇ ਨੂੰ, ਅਗਰ ਅਸੀਂ ਆਪਣੇ ਭਾਰਤ ਨੂੰ ਵਧੀਆ ਬਣਾਉਣਾ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਲੀਡਰ ਤੇ ਪ੍ਰਸ਼ਾਸਨ ਜਿਹੜਾ ਹੈਗਾ ਕੰਮ ਕਰੇ। ਅਗਰ ਪ੍ਰਸ਼ਾਸਨ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਇੱਥੇ ਲੋਕਾਂ ਨਾਲ ਮੀਟਿੰਗ ਕਰੇ ਔਰ ਲੋਕੀ ਇਹਦੇ ਨਾਲ ਸਹਿਮਤ ਹੁੰਦੇ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ।
ਭਾਰਤ ਮਾਤਾ ਦੀ ਜੈ। ਮੈਂ ਇੰਜੀਨੀਅਰ ਜੇਪੀ ਸਿੰਘ ਅੱਜ ਦੇ ਸ਼ੁਭ ਦਿਹਾੜੇ 75ਵੇਂ ਗਣਤੰਤਰ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਵਧਾਈ ਦੇ ਪਾਤਰ ਆ ਵਾਇਸ ਆਫ ਧਾਰੀਵਾਲ, ਜਿਹੜੇ ਪਿਛਲੇ ਕਈ ਸਾਲਾਂ ਤੋਂ ਜਿਹੜਾ ਇਹ ਦਿਵਸ ਨੂੰ ਇੱਥੇ ਭਗਤ ਸਿੰਘ ਚੌਂਕ 'ਚ ਮਨਾ ਰਹੇ ਨੇ। ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਆ, ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੇ ਲਿਖਿਆ ਸੀ। ਇਹ ਸੰਵਿਧਾਨ ਦੀ ਪੂਰੀ ਦੁਨੀਆ ਦੇ ਵਿੱਚ ਤਾਰੀਫ ਹੁੰਦੀ ਆ ਤੇ ਇੱਕ ਨੰਬਰ ਤੇ ਆ। ਤੇ ਆਓ ਅੱਜ ਦੇ ਦਿਨ ਇਹ ਪ੍ਰਣ ਕਰੀਏ ਕਿ ਇਸ ਸੰਵਿਧਾਨ ਦੇ ਉੱਤੇ ਜੋ ਲਿਖਿਆ ਕਾਨੂੰਨ ਤੇ ਚੱਲਣ ਦੀ ਅਸੀਂ ਸਾਰੇ ਸਹੁੰ ਚੁੱਕੀਏ। ਤੇ ਮੈਂ ਇੱਕ ਵਾਰ ਫੇਰ ਸਾਰੇ ਦੇਸ਼ ਵਾਸੀਆਂ ਨੂੰ, ਧਾਰੀਵਾਲ ਵਾਸੀਆਂ ਨੂੰ ਤੇ ਦੇਸ਼ ਦੁਨੀਆ 'ਚ ਵਸਦੇ ਸਾਰੇ ਦੇਸ਼ਾਂ ਨੂੰ 75ਵੇਂ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਜੀ। ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਕੌਰ ਬਾਜਵਾ, ਬਲਾਕ ਪ੍ਰਧਾਨ ਧਾਰੀਵਾਲ।
ਅੱਜ ਮੈਂ ਇਸ ਦਿਹਾੜੇ ਤੇ 75ਵੀਂ ਵਰ੍ਹੇਗੰਢ ਗਣਤੰਤਰ ਦਿਨ ਦੇ ਉੱਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਤੇ ਇਸ ਦਿਨ ਸਾਡਾ ਸੰਵਿਧਾਨ ਜਿਹੜਾ ਸੀ ਲਾਗੂ ਹੋਇਆ ਸੀ, ਲਾਗੂ ਹੋਇਆ ਸੀ। ਸਾਨੂੰ ਉਸ ਲਾਗੂ ਹੋਣ ਤੇ ਉਹਨਾਂ ਚੀਜ਼ਾਂ ਤੇ ਅਮਲ ਕਰਨਾ ਚਾਹੀਦਾ। ਇਸ ਵਾਸਤੇ ਕਿ ਸਾਨੂੰ ਆਪਣੇ ਸ਼ਹਿਰ ਨੂੰ, ਖਾਸ ਕਰਕੇ ਧਾਰੀਵਾਲ ਸ਼ਹਿਰ ਨੂੰ ਸਾਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਤੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ ਨੇ। ਮੈਂ ਇੰਨਾ ਹੀ ਕਹਿੰਦੀ ਹੋਈ ਖਿਮਾ ਦੀ ਇਜਾਜ਼ਤ ਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।